ਸਤਿ ਸ਼੍ਰੀ ਅਕਾਲ, Punjabi Daak 5 ਦੇਖ ਰਹੇ ਹੋ ਤੁਸੀਂ ਤੇ ਮੈਂ ਜੇ ਬਿੱਲਾ। diljit dosanjh ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਨਜ਼ਰ ਆਉਂਦੇ ਨੇ। ਸੁਰਖੀਆਂ ਦੇ ਵਿੱਚ ਤਾਂ ਕਰਕੇ diljit dosanjh ਆਪਣੇ ਗਾਣਿਆਂ ਨੂੰ ਲੈ ਕੇ, ਆਪਣੇ ਪਹਿਰਾਵੇ ਨੂੰ ਲੈ ਕੇ ਕਾਫੀ ਜ਼ਿਆਦਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਸ਼ਹੂਰ ਸਾਨੂੰ ਲੱਗਦੇ ਨਜ਼ਰ ਆਉਂਦੇ ਨੇ। ਤੇ ਹੁਣੇ ਬੀਤੇ ਟਾਈਮ ਦੇ ਵਿੱਚ Met Gala ਦੇ ਵਿੱਚ ਜਦੋਂ ਉਹ ਪਹੁੰਚੇ ਤਾਂ ਉਹਨਾਂ ਦੀ ਜਿਹੜੀ ਪੋਸ਼ਾਕ ਸੀਗੀ ਪੰਜਾਬੀ ਅਟਾਇਰ ਨੂੰ ਲੈ ਕੇ, ਪੰਜਾਬੀ ਸੱਭਿਆਚਾਰ ਨੂੰ ਲੈ ਕੇ ਕਾਫੀ ਜ਼ਿਆਦਾ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣ ਗਈ ਹੈ। ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਅਕਾਊਂਟਾਂ ਦੇ ਉੱਤੇ diljit dosanjh ਹੋਰਾਂ ਦੀਆਂ ਪੋਸਟਾਂ ਅੱਗ ਦੇ ਵਾਂਗ ਫੈਲੀਆਂ ਤੇ ਕਾਫੀ ਜ਼ਿਆਦਾ ਲੋਕਾਂ ਨੂੰ ਉਹਨਾਂ ਦੀ ਪੋਸ਼ਾਕ ਵੀ ਪਸੰਦ ਆਈ। ਜਦੋਂ ਉਹਨਾਂ ਦੀ ਪੋਸ਼ਾਕ ਦੇ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਾਫੀ ਕੁਛ ਇਸ ਦੇ ਬਾਰੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਦੱਸਿਆ। ਕਿਵੇਂ ਉਹਨਾਂ ਨੇ ਦੱਸਿਆ ਕਿ ਕਿੱਥੋਂ ਉਹਨਾਂ ਦੀ ਪੋਸ਼ਾਕ ਨੂੰ ਇੰਸਪਾਇਰ ਕੀਤਾ ਗਿਆ। ਪ੍ਰਬਲ ਗੁਰੂ ਉਹ ਮਸ਼ਹੂਰ ਇੱਕ ਫੈਸ਼ਨ ਡਿਜ਼ਾਈਨਰ ਨੇ ਜਿਨ੍ਹਾਂ ਨੇ ਉਹਨਾਂ ਦੀ ਪੋਸ਼ਾਕ ਨੂੰ ਡਿਜ਼ਾਈਨ ਕੀਤਾ। diljit dosanjh ਹੋਰਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ, ਜਿਸ ਦੇ ਵਿੱਚ ਉਹ ਮਸ਼ਹੂਰ ਇੰਟਰਨੈਸ਼ਨਲ ਅਦਾਕਾਰ Shakira ਦੇ ਨਾਲ Met Gala ਦੇ ਵਿੱਚ ਆਪਣੀ ਜਿਹੜੀ ਡਰਾਈਵਿੰਗ ਆ ਉਹ ਸਾਂਝੀ ਕਰਦੇ ਸਾਨੂੰ ਨਜ਼ਰ ਆਉਂਦੇ ਨੇ, ਜਿਸ ਦੇ ਵਿੱਚ ਇੱਕ ਸਟੋਰੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਅੱਗ ਦੇ ਵਾਂਗ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਕਹਿੰਦੇ ਨਜ਼ਰ ਆਉਂਦੇ ਨੇ ਵੀ ਉਹਨਾਂ ਨੂੰ ਪੁੱਛਦੇ ਨੇ ਵੀ ਤੁਸੀਂ ਕੀ ਕਰ ਰਹੇ ਹੋ, ਤਾਂ diljit dosanjh ਜਵਾਬ ਦਿੰਦੇ ਨੇ ਮੈਂ ਚੈਟ GPT ਦੇ ਉੱਤੇ ਇੰਗਲਿਸ਼ ਸਿੱਖ ਰਿਹਾ, ਯਾਨੀ ਕਿ I am learning ਅੰਗਰੇਜ਼ੀ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਇੱਕ ਹਾਸਾ ਖੇਡਾ ਕਾਫੀ ਦੇਖਣ ਨੂੰ ਮਿਲ ਰਿਹਾ ਹੈ ਤੇ ਅੱਗ ਦੇ ਵਾਂਗੂ ਵੀਡੀਓ ਫੈਲ ਰਹੀ ਹੈ। ਉਸ ਵੀਡੀਓ ਦੇ ਵਿੱਚ diljit dosanjh ਹੋਰਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਉਸ ਵੀਡੀਓ ਦੇ ਵੱਲ ਲੈ ਕੇ ਚੱਲਦੇ ਹਾਂ।
This is the behind the scenes, what people don't see. Just poor Shakira. She just said, ow, because the needle. And our sweet Tessa cannot sit down. Oh my God. And she got the highest shoes on in the world. 8, 8, 8, 8. And she's just doing a balancing act this entire time.
Oh.
Keeping it with us. <laughs> You on ChatGPT.
No, I'm learning English.
Yes. You're what?
I'm learning English. My English.
ਜਿੱਦਾਂ ਕਿ ਤੁਸੀਂ ਦੇਖਿਆ ਕਿ Met Gala ਦੇ ਵਿੱਚ ਪੰਜਾਬ ਤੋਂ ਪਹਿਲੇ ਕਲਾਕਾਰ diljit dosanjh ਬਣ ਚੁੱਕੇ ਨੇ, ਜਿਸ ਤੋਂ ਬਾਅਦ ਕਾਫੀ ਕੁਝ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣ ਗਏ ਨੇ। ਇੱਥੇ ਹੋਰ ਵੀ ਕਾਫੀ ਜ਼ਿਆਦਾ ਭਾਰਤੀ ਐਕਟਰ Met Gala ਦੇ ਵਿੱਚ ਪਹੁੰਚੇ ਤੇ ਰੈੱਡ ਕਾਰਪੇਟ ਦੇ ਉੱਤੇ ਆਪਣਾ ਜਾਦੂ ਉਹਨਾਂ ਨੇ ਬਿਖੇਰਿਆ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵੱਡੇ ਨਾਮ ਨੇ ਸ਼ਾਹਰੁਖ ਖਾਨ, ਕਿਆਰਾ ਅਡਵਾਨੀ, diljit dosanjh ਤੇ ਹੋਰ ਇੱਕ ਭਾਰਤ ਪੰਜਾਬ ਤੋਂ ਐਕਟਰੈਸ ਪ੍ਰਿਯੰਕਾ ਚੋਪੜਾ, ਉਹ ਵੀ ਉੱਥੇ Met Gala ਦੇ ਵਿੱਚ ਪਹੁੰਚੇ ਤੇ diljit dosanjh ਹੋਰਾਂ ਦੀ ਜਿਹੜੀ ਪੋਸ਼ਾਕ ਦੇ ਪਿੱਛੇ ਮੁਹਾਰਨੀ ਲਿਖੀ ਸੀਗੀ ਪੰਜਾਬੀ ਦੀ, ਜਿਸ ਦੇ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਵਿਸ਼ਾ ਦਾ ਚਰਚਾ ਬਣ ਗਏ ਨੇ। ਉਹ ਕਾਫੀ ਜ਼ਿਆਦਾ ਲੋਕ ਉਹਨਾਂ ਦੀ ਪੋਸ਼ਾਕ ਨੂੰ ਪਸੰਦ ਵੀ ਕਰ ਰਹੇ ਨੇ। ਮਹਾਰਾਜਾ ਪਟਿਆਲਾ ਭੁਪਿੰਦਰ ਸਿੰਘ ਦੇ ਪੋਸ਼ਾਕ ਤੋਂ ਇਨਸਪਾਇਰ ਤੇ ਉਹਨਾਂ ਦਾ ਇੱਕ ਹੀਰਿਆਂ ਜੜਿਆ ਹਾਰ ਕਾਫੀ ਜ਼ਿਆਦਾ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਤੇ ਖਿੱਚ ਦਾ ਕੇਂਦਰ diljit dosanjh ਬਣੇ ਹੋਏ ਨੇ। diljit dosanjh ਦੀ ਇਸ ਉਪਲਬਧੀ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ, ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਅੱਗੇ ਦੀਆਂ ਵੱਡੀਆਂ ਅਪਡੇਟਸ ਦੇਖਣ ਦੇ ਲਈ ਵੇਖਦੇ ਰਹੋ Punjabi Daak 5। ਧੰਨਵਾਦ, ਸਤਿ ਸ਼੍ਰੀ ਅਕਾਲ।